ਇਹ ਅਸੀਂ ਇੱਕ ਆਰਟੀਆਈ ਦੇ ਥਰੂ ਇੱਕ ਇਨਫੋਰਮੇਸ਼ਨ ਲਈ ਆ ਡਾਇਰੈਕਟਰ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਪੰਜਾਬ ਤੋਂ। ਇਹ ਇਨਫੋਰਮੇਸ਼ਨ ਮੈਨੂੰ ਬੜੀ ਐਫਰਟਸ ਤੋਂ ਬਾਅਦ ਚਾਰ ਮਹੀਨੇ ਲੱਗ ਗਏ ਇਨਫੋਰਮੇਸ਼ਨ ਕਲੈਕਟ ਕਰਨੇ ਲਈ। ਤੇ ਪਹਿਲਾਂ ਡਾਇਰੈਕਟਰ ਸਿਹਤ ਵਿਭਾਗ ਦੇ ਜਿਹੜੇ ਡਾਇਰੈਕਟਰ ਆ, ਉਹਨਾਂ ਨੇ ਇਨਫੋਰਮੇਸ਼ਨ ਸਾਰੇ ਸਿਵਲ ਸਰਜਨ ਨੂੰ ਪੂਰੇ ਪੰਜਾਬ ਦੇ ਵਿੱਚ ਡਾਇਵਰਟ ਕਰਤੀ ਵੀ ਤੁਸੀਂ ਇਹਨਾਂ ਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰੋ, ਜਦੋਂ ਕਿ ਇਨਫੋਰਮੇਸ਼ਨ ਡਾਇਰੈਕਟਰ ਸਾਹਿਬ ਦੇ ਆਪਣੇ ਦਫ਼ਤਰ ਦੇ ਵਿੱਚ ਅਵੇਲੇਬਲ ਆ ਸਾਰੇ ਪੰਜਾਬ ਦੀ। ਕਿਸੇ ਡਿਸਟ੍ਰਿਕਟ Hoshiarpur ਦੇ ਸਿਵਲ ਸਰਜਨ ਕੋਲ ਸਾਰੇ ਪੰਜਾਬ ਦੀ ਇਨਫੋਰਮੇਸ਼ਨ ਨਹੀਂ ਅਵੇਲੇਬਲ ਹੋ ਸਕਦੀ, ਉਹਨਾਂ ਕੋਲ ਆਪਣੀ ਡਿਸਟ੍ਰਿਕਟ ਦੀ ਅਵੇਲੇਬਲ ਹੈ। ਪਰ ਇਹ ਕੀ ਕਰਦੇ ਆ ਵੀ ਮੈਲਾ ਮਾਲ ਪ੍ਰੈਕਟਿਸ ਕਰਕੇ ਇਨਫੋਰਮੇਸ਼ਨ ਨਹੀਂ ਪ੍ਰੋਵਾਈਡ ਕਰਨਾ ਚਾਹੁੰਦੇ। ਫਿਰ ਇਹਨਾਂ ਸਾਰੇ ਪੰਜਾਬ ਦੇ ਸਿਵਲ ਸਰਜਨ ਨੂੰ ਭੇਜਤੀ, ਉਹਨਾਂ ਨੇ ਅੱਗੇ ਪੀਐਸਸੀ ਨੂੰ ਭੇਜਤੀ, ਫਿਰ ਹੋਰ ਸਾਰੇ ਹਸਪੀਟਲ ਨੂੰ ਜਿਹੜੇ ਆ ਸਬ ਡਿਵੀਜ਼ਨ ਲੈਵਲ ਤੇ ਆ ਉਹਨਾਂ ਨੇ ਭੇਜਤੀ ਆ ਵੀ ਕਿੰਨੀਆਂ ਪੋਸਟਾਂ ਖਾਲੀ ਪਈਆਂ ਵਾ ਮੁਹੱਲਾ ਕਲੀਨਿਕਾਂ ਦੇ ਵਿੱਚ ਜਿਹੜਾ ਟੈਸਟ ਕੀਤਾ ਜਾ ਰਿਹਾ ਵੀ ਉਹ ਕਿੰਨੇ ਟੈਸਟ ਆ, total number of Mohalla clinic, Aam Aadmi Party ਦੀਆਂ ਜਿਹੜੀਆਂ ਕਲੀਨਿਕਸ ਆ ਜਿਹਨੂੰ ਲੈ ਕੇ ਸਰਕਾਰ ਰੌਲਾ ਪਾ ਰਹੀ ਆ, ਉਸ ਨੂੰ ਲੈ ਕੇ ਵੀ ਕਿੰਨੀਆਂ ਆ ਟੋਟਲ। ਪੂਰੇ ਪੰਜਾਬ ਦੇ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਆ। ਜਿਹੜਾ ਆਮ ਆਦਮੀ ਕਲੀਨਿਕ ਦਾ ਜਿਹੜਾ ਜੋ ਇਹਨਾਂ ਨੇ ਸਟਾਰਟ ਕੀਤਾ ਸਿਸਟਮ ਆ, ਉਹ ਬਿਲਕੁਲ ਟੋਟਲੀ ਰੋਂਗ ਆ। ਮਿਸਟਰ ਕੇਜਰੀਵਾਲ ਨੇ ਉਹ ਜਿਹੜਾ ਇੰਡੀਅਨ ਪਬਲਿਕ ਹੈਲਥ ਸਟੈਂਡਰਡ ਇੱਕ ਸਿਸਟਮ ਆ, ਉਹ ਦੋ ਹਜ਼ਾਰ ਚੌਦਾਂ ਦੋ ਹਜ਼ਾਰ ਪੰਜ ਦੇ ਵਿੱਚ ਆਇਆ ਸੀਗਾ। ਉਹ ਸਿਸਟਮ ਬਹੁਤ ਬੈਸਟ ਸਿਸਟਮ ਆ, ਉਹ ਗਰਾਊਂਡ ਲੈਵਲ ਤੇ ਜੁੜਿਆ ਆ। ਸਬਸਿਡਾਰੀ ਹੈਲਥ ਸਿਸਟਮ ਸੀਗੇ, ਫਿਰ ਪ੍ਰਾਇਮਰੀ ਹੈਲਥ ਸੈਂਟਰ ਆ ਗਏ, ਫਿਰ ਕਮਿਊਨਿਟੀ ਹੈਲਥ ਸੈਂਟਰ ਆ ਗਏ, ਫਿਰ ਸਬ ਡਿਵੀਜ਼ਨ ਲੈਵਲ ਤੇ ਸਿਸਟਮ ਸੀਗਾ, ਇੱਕ ਚੇਨ ਬਣੀ ਹੋਈ ਸੀ ਹੈਲਥ ਸਿਸਟਮ ਦੀ। ਉਹਨਾਂ ਨੇ ਆਪਣੇ ਆਪ ਨੂੰ ਆਪਣੇ ਐਸਟੈਬਲਿਸ਼ ਕਰਨ ਲਈ ਇੱਕ ਨਵਾਂ ਸਿਸਟਮ ਆਮ ਆਦਮੀ ਕਲੀਨਿਕ ਜੋੜਤਾ। It's a just clinic, nothing else. ਕਿਉਂਕਿ ਜਦੋਂ ਕੋਈ ਪੇਸ਼ੈਂਟ ਸੀਰੀਅਸ ਹੁੰਦਾ, ਕੋਈ ਲੇਡੀ ਕੋਈ ਪ੍ਰੈਗਨੈਂਟ ਆ ਜਾਂ ਪਰਿਵਾਰ ਭਲਾਈ ਦੇ ਕੰਮ ਆ, ਉਹ ਉੱਥੇ ਟ੍ਰੀਟਮੈਂਟ ਉਹਨਾਂ ਦਾ ਨਹੀਂ ਹੁੰਦਾ। ਔਰ ਮੁਹੱਲਾ ਕਲੀਨਿਕ ਦੇ ਵਿੱਚ ਜਿਹੜੀ aamaadmyparty ਦੀ ਕਲੀਨਿਕ ਹੈ, ਉਹਦੇ ਵਿੱਚ ਸਿਰਫ ਇੱਕ ਟੈਸਟ ਹੁੰਦਾ। ਹੁਣ ਤੁਸੀਂ ਇਹ ਗੱਲ ਦੇਖੋ ਵੀ ਜਿਹੜੀ ਐਂਟੀਬਾਇਓਟਿਕ ਮੈਡੀਸਨ ਹੈ, ਇੱਕ ਮੈਡੀਕਲ ਦਾ ਸਬਜੈਕਟ ਆ, ਟੈਸਟ ਤੋਂ ਬਿਨਾਂ ਕਿਸੇ ਵੀ ਪੇਸ਼ੈਂਟ ਨੂੰ, ਕਿਸੇ ਵੀ ਵਿਅਕਤੀ ਨੂੰ ਐਂਟੀਬਾਇਓਟਿਕ ਮੈਡੀਸਨ ਡਾਕਟਰ ਪ੍ਰਸਕ੍ਰਾਈਬਡ ਨਹੀਂ ਕਰ ਸਕਦਾ। ਇਹ ਡਬਲਯੂ ਐਚ ਓ ਦੀਆਂ ਗਾਈਡਲਾਈਨਸ ਆ। ਔਰ ਜਿਹੜੀ ਆਮ ਆਦਮੀ ਕਲੀਨਿਕ ਆ, ਡਬਲਯੂ ਐਚ ਓ ਦੀਆਂ ਗਾਈਡਲਾਈਨ ਦੀ ਵਾਇਲੇਸ਼ਨ ਕਰਦੇ ਆ। ਪਹਿਲਾਂ ਤੁਸੀਂ ਦਵਾਈ ਦੇ ਦਿੰਦੇ ਹੋ, ਬਾਅਦ 'ਚ ਟੈਸਟ ਕਰਦੇ ਹੋ। ਮੈਂ ਤੁਹਾਨੂੰ ਇੱਕ ਪੂਰੇ ਪੰਜਾਬ ਦੇ ਵਿੱਚ ਜਿਹੜਾ ਡਾਟਾ ਇਹਨਾਂ ਨੇ ਮੈਂ ਕਲੈਕਟ ਕੀਤਾ ਆਮ ਆਦਮੀ ਕਲੀਨਿਕ ਦੇ ਵਿੱਚੋਂ, ਇਹਨਾਂ ਦੇ ਜਿਹੜੇ ਟੈਸਟ ਰੇਟ ਆ, ਪਹਿਲਾਂ ਤਾਂ ਗੱਲ ਮੈਂ ਤੁਹਾਨੂੰ ਉਹ ਡਿਸਕਲੋਜ਼ ਕਰਨਾ ਚਾਹੁੰਦਾ। ਜਦੋਂ ਕਿਸੇ ਸਿਸਟਮ ਦੇ ਵਿੱਚ ਕਿਤੇ ਆਮ ਆਦਮੀ ਕਲੀਨਿਕ ਵਿੱਚ ਡਾਕਟਰ ਨੂੰ ਰੱਖਦੇ ਆ, ਉਹਨੂੰ ਕਹਿੰਦੇ ਵੀ ਪੰਜਾਹ ਰੁਪਏ ਪਰ ਪੇਸ਼ੈਂਟ।
ਪੰਜਾਹ ਪੇਸ਼ੈਂਟ ਤੱਕ ਤੁਹਾਨੂੰ ਪੱਚੀ ਸੌ ਰੁਪਇਆ ਜਿਹੜਾ ਆ ਉਹ ਪਰ ਡੇ ਪੇ ਕਰਨਾ। ਫਿਰ ਇਦਾਂ ਹੀ ਜਿਹੜੇ ਉਹਦੇ ਵਿੱਚ ਹੋ ਰਿਹਾ ਸਿਸਟਮ, ਫਾਰਮਾਸਿਸਟ ਆ, ਉਹਦੀ ਬਾਰਾਂ ਰੁਪਏ ਫੀਸ ਆ ਪਰ ਪੇਸ਼ੈਂਟ ਦੀ, ਤੇ ਇੱਕ ਕਲੀਨਿਕ ਅਸਿਸਟੈਂਟ ਆ, ਉਹਦੀ ਗਿਆਰਾਂ ਰੁਪਏ ਪਰ ਪੇਸ਼ੈਂਟ ਫੀਸ ਆ। ਇਹ ਕੰਟਰੈਕਟ ਇੱਕ ਸਿਸਟਮ ਬਣਾਤਾ। ਹੁਣ ਜੇ ਹੈਲਥ ਸਿਸਟਮ ਦੂਸਰੇ ਪਾਸੇ ਇੱਕ ਬੈਟਰ ਹੈਲਥ ਸਿਸਟਮ ਖੜਾ, ਸਰਕਾਰਾਂ ਪੂਰੀ ਦੁਨੀਆ ਦੇ ਵਿੱਚ ਚੇਂਜ ਹੁੰਦੀਆਂ ਆਈਆਂ। ਜੇ ਅਮਰੀਕਾ ਦੇ ਵਿੱਚ ਵੀ ਗਵਰਨਮੈਂਟ ਚੇਂਜ ਆਈ ਹੈ ਤਾਂ ਮਤਲਬ ਇਹ ਤਾਂ ਨਹੀਂ ਆ ਵੀ ਆ ਕੇ ਤੁਸੀਂ ਸਾਰਾ ਹੀ ਉਥਲ ਪੁਥਲ ਕਰ ਦਿਓ ਚਾਰ ਸਾਲਾਂ ਦੇ ਲਈ। ਇਹ ਸਰਕਾਰ ਦਾ ਕੋਈ ਪਤਾ ਨਹੀਂ ਸਟੇਬਲ ਰਹਿਣੀ ਆ ਕਿ ਨਹੀਂ ਰਹਿਣੀ ਆ, it's a different issue. ਪਰ ਤੁਸੀਂ ਹੈਲਥ ਸਿਸਟਮ ਜਿਹੜਾ ਪਹਿਲਾਂ ਸਟੈਬਲਿਸ਼ ਕੀਤਾ ਹੈ ਕੰਟਰੀ ਨੇ, ਬੜੇ ਮਾਹਰ ਐਕਸਪਰਟ ਆ ਜਿਨ੍ਹਾਂ ਨੇ ਇੰਡੀਅਨ ਪਬਲਿਕ ਹੈਲਥ ਸਟੈਂਡਰਡ ਜਿਹੜਾ ਉਹ ਲਿਖਿਆ, ਉਹਦੀਆਂ ਗਾਈਡਲਾਈਨ ਲਿਖੀਆਂ, ਦਾ ਬੈਸਟ ਗਾਈਡਲਾਈਨ ਆ, ਉਹ ਵੀ ਮੇਰੇ ਕੋਲ ਆ। ਪਰ ਜਿਹੜੇ ਇਹਨਾਂ ਨੇ ਟੈਸਟ ਕਰਨੇ ਸ਼ੁਰੂ ਕਰਤੇ ਆ, ਤੇ ਤੁਸੀਂ ਦੇਖੋ ਐਵਰੇਜ ਜਿਹੜੀ ਨਿਕਲ ਆ ਰਹੀ ਆ, ਟੋਟਲ ਨੰਬਰ ਆਫ ਐਵਰੇਜ ਜਿਹੜੀ ਆ ਪੇਸ਼ੈਂਟ ਜਿਹੜੇ ਮੁਹੱਲਾ ਕਲੀਨਿਕ, aamaadmyparty ਦੀ ਕਲੀਨਿਕ 'ਚ ਜਾਂਦੇ ਆ, ਛੇ ਤੋਂ ਸੱਤ ਟੈਸਟ ਇੱਕ ਪੇਸ਼ੈਂਟ ਦੇ ਕੀਤੇ ਜਾ ਰਿਹਾ। ਹੋ ਸਕਦਾ ਉਹਨੂੰ ਲੋੜ ਹੈ ਜਾਂ ਨਹੀਂ ਹੈ। ਜਦੋਂ ਸਿਸਟਮ ਪ੍ਰਾਈਵੇਟ ਹੋਏਗਾ ਤਾਂ ਨੈਚੁਰਲੀ ਤੌਰ ਤੇ ਡਾਕਟਰ ਕਹੇਗਾ ਤਾਂ ਮੈਂ ਤਾਂ ਵੱਧ ਤੋਂ ਵੱਧ ਟੈਸਟ ਕਰਾਂ, ਕਿਉਂਕਿ ਸਰਕਾਰੀ ਹਸਪੀਟਲ ਦੇ ਵਿੱਚ ਜਿਹੜੇ ਡਾਕਟਰ ਆ ਬੜੇ ਅੱਛੇ ਆ, ਵੈਲ ਕੁਆਲੀਫਾਈਡ ਆ, ਆਪਾਂ ਉਹਨਾਂ ਦੀ ਰਿਸਪੈਕਟ ਕਰਦੇ ਆ। ਠੀਕ, ਅਸੀਂ ਮੰਨਦੇ ਹਾਂ ਸਿਸਟਮ ਦੇ ਵਿੱਚ ਬਹੁਤ ਸਾਰੀਆਂ ਤਰੁੱਟੀਆਂ ਆ, ਉਹਨਾਂ ਨੂੰ ਦੂਰ ਕਰਨ ਦੀ ਲੋੜ ਹੈ। ਬੜਾ ਇੱਕ ਸੀਰੀਅਸ ਇਸ਼ੂ ਆ ਜਿਹਨੂੰ ਨਹੀਂ ਟੱਚ ਕੀਤਾ ਜਾ ਰਿਹਾ। ਹੁਣ ਇਹ ਤੁਸੀਂ ਦੇਖੋ ਬਈ ਇਹ ਪੂਰੀ ਲਿਸਟ ਆ ਪੂਰੇ ਪੰਜਾਬ ਦੀ ਜਿਹੜੀ ਮੇਰੇ ਕੋਲ ਆ, ਤੇ ਜੇ ਪੇਸ਼ੈਂਟ ਹੈਗੇ ਆ, ਤੁਸੀਂ ਦੇਖੋ ਜੇ ਤੇਰਾਂ ਹਜ਼ਾਰ ਇੱਥੇ ਫਿਰੋਜ਼ਪੁਰ 'ਚ ਤੇਰਾਂ ਹਜ਼ਾਰ ਸੱਤ ਸੌ ਅਠਾਹਠ ਪੇਸ਼ੈਂਟ ਉੱਥੇ ਗਏ ਆ ਮੁਹੱਲਾ ਕਲੀਨਿਕਾਂ 'ਚ, ਤੇ ਉਹਨਾਂ ਦੇ ਟੈਸਟ ਕਿੰਨੇ ਹੋ ਗਏ? ਤਿਰਾਸੀ ਹਜ਼ਾਰ ਇਕਿਆਸੀ ਟੈਸਟ ਕੀਤੇ ਆ ਉਹਨਾਂ ਵਿਅਕਤੀਆਂ ਦੇ। ਇਸ ਤਰ੍ਹਾਂ ਹੀ ਫਿਰ ਟੋਟਲ ਨੰਬਰ ਆਫ ਜਿਹੜੇ ਪੇਸ਼ੈਂਟ ਆ, ਇਹ ਦੇਖ ਲਓ, ਚਾਰ ਲੱਖ ਛੱਤੀ ਹਜ਼ਾਰ ਤਿੰਨ ਸੌ ਤਿੰਨ ਜਿਹੜੇ ਪੇਸ਼ੈਂਟ ਆ ਉਹ ਦੋ ਹਜ਼ਾਰ ਤੇਈ ਦੇ ਵਿੱਚ ਮੁਹੱਲਾ ਕਲੀਨਿਕਾਂ ਦੇ ਵਿੱਚ ਗਏ ਆ, ਤੇ ਉਹਨਾਂ ਦੇ ਜਿਹੜੇ ਟੈਸਟ ਕੀਤੇ ਆ ਉਹ ਚੌਵੀ ਲੱਖ ਛੇ ਹਜ਼ਾਰ ਸੈਂਤੀ ਟੈਸਟ ਕੀਤੇ ਆ। ਅਸੀਂ ਇਕੱਲਾ ਉੱਥੇ ਟੈਸਟ ਕਰਵਾਉਣ ਜਾਂਦੇ ਆ। ਟੈਸਟ ਤਾਂ ਉਦੋਂ ਰਿਕੁਆਇਰਡ ਆ ਜਦੋਂ ਕੋਈ ਪੇਸ਼ੈਂਟ ਸੀਰੀਅਸ ਆ, ਉਹਨੂੰ ਕੋਈ ਮੈਡੀਸਨ ਦੇਣੀ ਆ। ਫਿਰ ਜੇ ਟੈਸਟ ਜਿਹੜਾ ਕਰਾਇਆ ਜਾਂਦਾ, ਉਹ ਟੈਸਟ ਦੀ ਰਿਪੋਰਟ ਦੋ ਜਾਂ ਤਿੰਨ ਦਿਨਾਂ ਬਾਅਦ ਦਿੱਤੀ ਜਾਂਦੀ ਆ। ਹੁਣ ਜੇ ਅਮਰੀਕਾ ਦੇ ਵਿੱਚ ਆ, ਜਰਮਨ ਦੇ ਵਿੱਚ ਆ, ਜਾਂ ਹੋਰ ਸਾਰੇ ਬਾਹਰ ਦੇਸ਼ਾਂ ਦੇ ਵਿੱਚ, ਜਾਂ ਪ੍ਰਾਈਵੇਟ ਜਿਹੜੇ ਇੱਥੇ ਅੱਛੇ ਹਸਪੀਟਲ ਆ, ਉਹਨਾਂ ਦੇ ਵਿੱਚ ਜਿਹੜਾ ਟੈਸਟ ਰੇਟ ਆ ਉਹਨਾਂ ਦਾ, ਉਹ ਤਾਂ ਤੁਰੰਤ ਟੈਸਟ ਕਰਕੇ ਟ੍ਰੀਟਮੈਂਟ ਸ਼ੁਰੂ ਕਰਦੇ। ਉਹਨਾਂ ਤੇ ਟ੍ਰੀਟਮੈਂਟ ਸ਼ੁਰੂ ਕਰਨਾ ਜੇ ਪੇਸ਼ੈਂਟ ਦੀ ਹਾਲਤ ਖਰਾਬ ਆ। ਹੁਣ ਤਿੰਨ ਦਿਨਾਂ ਬਾਅਦ ਤਾਂ ਟੈਸਟ ਮਿਲੇਗਾ, ਰਿਪੋਰਟ ਮਿਲੇਗੀ। ਜੇ ਪੇਸ਼ੈਂਟ ਦੀ ਹਾਲਤ ਖਰਾਬ ਆ ਤੇ ਫਿਰ ਉਸ ਤੋਂ ਬਾਅਦ ਡਾਕਟਰ ਕਿੱਦਾਂ ਡਿਸਾਈਡ ਕਰੇਗਾ ਵੀ ਮੈਂ ਕਿਹੜੀ ਮੈਡੀਸਨ ਇਹਨੂੰ ਦੇਣੀ ਆ, ਕਿਹੜੀ ਨਹੀਂ ਦੇਣੀ। ਹੁਣ ਇੱਕ ਹੋਰ ਇੰਪੋਰਟੈਂਟ ਚੀਜ਼ ਹੈ ਇਹਦੇ ਵਿੱਚ ਹੀ, ਜਿਹੜੀਆਂ ਲੈਬ ਖੁੱਲੀਆਂ, ਇਹ ਜਿਹੜੀ aamaadmyparty ਦੀ ਕਲੀਨਿਕ ਆ, ਇਹਦੇ ਪਿੱਛੇ ਇੱਕ ਹੋਰ ਸਿਸਟਮ ਆ, ਉਹ ਆਮ ਤੌਰ ਤੇ ਲੋਕਾਂ ਨੂੰ ਨਹੀਂ ਪਤਾ। ਉਹ ਜਿਹੜਾ ਪੈਥ ਕੇਅਰ ਲੈਬ ਸਿਸਟਮ ਆ, ਡਾਇਗਨੋਸਟਿਕ ਸੈਂਟਰ ਆ ਜਿਹੜੇ ਲੈਬ ਦੇ, ਇਹ ਦੇਖੋ ਉਹਨਾਂ ਦਾ ਸਰਕਾਰ ਨੇ ਐਗਰੀਮੈਂਟ ਕੀਤਾ ਆ।
ਇਹ ਦੇਖੋ ਸਾਰਾ ਹੀ। ਇਹ ਪੰਜਾਬ ਗਵਰਨਮੈਂਟ ਨੇ ਇਹਨਾਂ ਦਾ ਐਗਰੀਮੈਂਟ ਕੀਤਾ, ਜਿਹੜਾ ਕਿ ਲੋਕਾਂ ਨੂੰ ਨਹੀਂ ਦੱਸਿਆ ਜਾ ਰਿਹਾ। ਇਹ ਜਿਹੜੀ ਪੈਥ ਕੇਅਰ ਲੈਬ ਆ, ਅਸਲ aamaadmyparty ਦਾ ਕਲੀਨਿਕ ਦਾ ਕੰਮ ਆ ਸੈਂਪਲ ਲੈਣਾ। ਦੂਜੇ ਪਾਸੇ ਸੈਂਪਲ ਲੈ ਕੇ ਉਹ ਜਿਹੜਾ ਵਿਅਕਤੀ ਕੈਰੀ ਕਰਦਾ ਸੈਂਪਲ ਇੱਕ ਪਲੇਸ ਤੋਂ ਦੂਜੇ ਪਲੇਸ ਤੱਕ, ਉਹ ਮੈਂ ਆਰਟੀਆਈ ਥਰੂ ਪੁੱਛਿਆ ਸੀ ਕਿ ਕਿੰਨੇ ਟਾਈਮ ਦੇ ਵਿੱਚ ਉਹ ਸੈਂਪਲ ਕੈਰੀ ਕਰਕੇ ਤੁਸੀਂ ਲੈ ਕੇ ਜਾਣਾ, ਉਹਦਾ ਟਾਈਮ ਪੀਰੀਅਡ ਹੁੰਦਾ। ਜੇ ਬਲੱਡ ਨੂੰ ਮੇਰੇ ਖਿਆਲ ਥੋੜ੍ਹਾ ਜਿਹਾ ਟੈਂਪਰੇਚਰ ਰਾਈਜ਼ ਹੋ ਜਾਏ ਤੇ ਨੈਚੁਰਲੀ ਤੌਰ ਤੇ ਉਹਦਾ ਟੈਸਟ ਪ੍ਰੋਪਰ ਨਹੀਂ ਆਏਗਾ। ਇਹ ਬੜਾ ਇੱਕ ਸੀਰੀਅਸ ਡੈਲੀਕੇਟ ਮੈਟਰ ਆ, ਜਿਹਨੂੰ ਕਿ ਇਗਨੋਰ ਕੀਤਾ ਜਾ ਰਿਹਾ। ਫਿਰ ਇਹਨਾਂ ਕੋਲ ਗੱਡੀਆਂ ਕੋਈ ਨਹੀਂ ਹੈ, ਜਿਹੜੀ ਗੱਡੀ ਦੇ ਵਿੱਚ ਇਹਨਾਂ ਨੇ ਟੈਸਟ ਲੈ ਕੇ ਜਾਣਾ, ਫਿਰ ਉਹਦਾ ਟੈਂਪਰੇਚਰ ਫਿਕਸ ਹੋਣਾ ਚਾਹੀਦਾ ਵੀ ਟੈਂਪਰੇਚਰ ਕਿੰਨਾ ਹੋਣਾ ਚਾਹੀਦਾ। ਇਹ ਪੈਥ ਕੇਅਰ ਲੈਬ ਦੇ ਵਿੱਚ ਟੈਸਟ ਲੈ ਕੇ ਜਾਂਦੇ ਆ ਸੈਂਪਲ, ਔਰ ਪੈਥ ਕੇਅਰ ਲੈਬ ਨੂੰ ਲਗਭਗ ਡੇਢ ਦੋ ਸਾਲਾਂ ਵਿੱਚ ਪੰਜਾਬ ਸਰਕਾਰ ਨੇ ਟੈਸਟਾਂ ਦੀ ਜਿਹੜੀ ਫੀਸ ਆ, ਤੁਸੀਂ ਦੇਖੋ, ਪੰਦਰਾਂ ਸੌਰੀ ਸਤਾਰਾਂ ਕਰੋੜ ਤਰਤਾਲੀ ਲੱਖ ਛਿਆਨਵੇਂ ਹਜ਼ਾਰ ਸੱਤ ਸੌ ਉਣਾਨਵੇਂ ਰੁਪਏ ਸਟੇਟ ਗਵਰਨਮੈਂਟ ਦੇ ਵਿੱਚੋਂ ਫੰਡਿੰਗ ਕੀਤੀ ਆ। ਆਹ ਲਓ, ਸਤਾਰਾਂ ਕਰੋੜ। ਜੇ ਇਹੀ ਕਿਤੇ ਹੈਲਥ ਸਿਸਟਮ ਦੇ ਵਿੱਚ ਪੈਸਾ ਖਰਚਿਆ ਹੁੰਦਾ, ਜਾਂ ਜਿਹੜੇ ਬੱਚੇ ਪੜ੍ਹੇ ਲਿਖੇ ਆ, ਡਾਕਟਰ ਆ, ਕੋਈ ਕਈ ਤਰ੍ਹਾਂ ਦੇ, ਚਲੋ ਡਾਕਟਰ ਸਿਸਟਮ ਜਿੱਦਾਂ ਦਾ ਹੈਗਾ, ਉਹਨਾਂ ਦੀਆਂ ਬ੍ਰਾਂਚਸ ਹੈਗੀਆਂ, ਉਹਨਾਂ ਨੂੰ ਸਾਰਿਆਂ ਨੂੰ ਐਡਜਸਟ ਕੀਤਾ ਜਾ ਸਕਦਾ, ਗਵਰਨਮੈਂਟ ਸਿਸਟਮ ਨੂੰ ਇੰਪਰੂਵ ਕੀਤਾ ਜਾ ਸਕਦਾ। ਇੰਨਾ ਫੰਡ ਉਹਨਾਂ ਨੇ ਆਪ ਉਹਨਾਂ ਨੇ ਲਿਖਿਆ ਕਿ ਸਤਾਰਾਂ ਕਰੋੜ ਤਰਤਾਲੀ ਲੱਖ ਛਿਆਨਵੇਂ ਹਜ਼ਾਰ ਸੱਤ ਸੌ ਉਣਾਨਵੇਂ ਰੁਪਏ ਪੇਮੈਂਟ ਕੀਤੀ ਗਈ ਹੈ। ਇਹ ਪੇਮੈਂਟ ਸਟੇਟ ਬਜਟ ਅਧੀਨ ਮੁਹੱਲਾ ਕਲੀਨਿਕ ਸਕੀਮ ਦੇ ਅਧੀਨ ਕੀਤੀ ਗਈ ਆ। ਅਸੀਂ ਕਹਿੰਦੇ ਮੁਹੱਲਾ ਕਲੀਨਿਕ ਫ੍ਰੀ ਆ। ਇਹ ਜਿਹੜਾ ਫੰਡ ਯੂਜ਼ ਕੀਤਾ, it's a public fund, it's not a personal fund, it's a public fund ਆ। ਪਬਲਿਕ ਫੰਡ ਦੀ ਯੂਟਿਲਾਈਜੇਸ਼ਨ ਕਿਸੇ ਹੋਰ ਪਾਸੇ ਹੋ ਰਹੀ ਹੈ। ਸਰਕਾਰੀ ਖਜ਼ਾਨੇ ਦੇ ਵਿੱਚ ਜਿੰਨਾ ਵੀ ਟੈਕਸ ਦਾ ਪੈਸਾ ਜਾਂਦਾ, it's a public money ਆ, it's not a money of the personal person. ਹੁਣ ਇੰਨਾ ਕੁਝ ਹੋਣ ਦੇ ਬਾਵਜੂਦ ਪੈਥ ਕੇਅਰ ਦਾ ਕਿਸੇ ਨੂੰ ਪਤਾ ਨਹੀਂ। ਪੈਥ ਕੇਅਰ ਦਾ ਜਿਹੜਾ ਹੈੱਡ ਆਫਿਸ ਆ, ਉਹ ਤੁਸੀਂ ਦੇਖੋ, ਉਹ ਹੈਦਰਾਬਾਦ ਆ। ਪੈਥ ਕੇਅਰ ਜਿਹੜੀ ਲੈਬ ਆ, ਉਹਦਾ ਹੈੱਡ ਆਫਿਸ ਹੈਦਰਾਬਾਦ ਆ। ਇਹ ਇਹਨਾਂ ਦਾ ਕੰਟਰੈਕਟ ਹੋਇਆ, ਉਹਨਾਂ ਨੇ ਐਫੀਡੇਵਿਟ ਦਿੱਤੇ ਹੋਆ। ਦੇਖੋ ਸਾਰਾ ਸਿਸਟਮ, ਰਾਈਟ। ਉਸ ਤੋਂ ਬਾਅਦ ਇੱਕ ਜਿਹੜੀ ਇਨਫੋਰਮੇਸ਼ਨ, ਜਿਹੜੀ ਇੰਪੋਰਟੈਂਟ ਇਨਫੋਰਮੇਸ਼ਨ ਸੀ, ਉਹ ਇਹਨਾਂ ਨੇ ਅਧੂਰੀ ਰੱਖੀ ਆ, ਕਿਉਂਕਿ ਇਹ ਇਨਫੋਰਮੇਸ਼ਨ ਦੇ ਜਿਹੜੇ ਟੋਟਲ ਨੰਬਰ ਆਫ ਪੇਜਸ ਆ, ਉਹ ਹੈਗੇ ਆ ਪੰਤਾਲੀ। ਇਹਨਾਂ ਨੇ ਉਹ ਇਨਫੋਰਮੇਸ਼ਨ ਨਹੀਂ ਦਿੱਤੀ ਜਿਹਦੇ ਵਿੱਚ ਲਿਖਣਾ ਸੀ ਜਿਹੜੀ ਪੈਥ ਕੇਅਰ ਲੈਬ ਆ, ਉਹਦਾ ਮਿਨੀਮਮ ਸਟੈਂਡਰਡ ਕੀ ਆ। ਉੱਥੇ ਪੈਥੋਲੋਜਿਸਟ, ਮਾਈਕਰੋਬਾਇਓਲੋਜਿਸਟ ਡਾਕਟਰ ਦਾ ਹੋਣਾ ਜ਼ਰੂਰੀ ਆ, ਕਿਉਂਕਿ ਉਹੀ ਹਰੇਕ ਚੀਜ਼ ਦਾ ਐਨਾਲਿਸਿਸ ਕਰਦੇ ਆ। They are special doctor ਆ ਉਹ ਇਸ ਚੀਜ਼ ਲਈ ਐਨਾਲਿਸਿਸ ਕਰਨ ਲਈ। ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਨਹੀਂ।
ਹਾਈਡ ਕਰਤੀ ਆ। ਹੁਣ ਉਹਨਾਂ ਨੂੰ ਡਾਇਰੈਕਟਰ ਸਾਹਿਬ ਨੂੰ ਲੈਟਰ ਲਿਖਿਆ ਵੀ ਜਿਹੜੀ ਰੈਸਟ ਆਫ the information ਆ, ਉਹ ਸਾਨੂੰ ਜ਼ਰੂਰ ਪ੍ਰੋਵਾਈਡ ਕਰਾਈ ਜਾਵੇ, ਲੋਕਾਂ ਨੂੰ ਦੱਸਿਆ ਜਾਵੇ, ਪਬਲਿਕ ਨੂੰ ਵੀ ਇਨਫੋਰਮੇਸ਼ਨ ਇਹ ਆ। ਫਿਰ ਤੁਸੀਂ ਇਹ ਦੇਖੋ ਵੀ ਟੋਟਲ ਟੈਸਟ ਜਿਹੜੇ ਕੰਡਕਟ ਕੀਤੇ ਆ ਤੇਈ ਦੇ ਵਿੱਚ, ਉਹ ਚੌਵੀ ਲੱਖ ਵੀਹ ਹਜ਼ਾਰ ਤਿੰਨ ਸੌ ਸੈਂਤੀ ਰੁਪਏ ਕੀਤੇ, ਸੈਂਤੀ ਟੈਸਟ ਕੀਤੇ ਆ। ਔਰ ਜਿਹੜੇ ਚੌਵੀ ਦੇ ਵਿੱਚ ਤੁਸੀਂ ਦੇਖੋ, ਇਹ ਸੱਠ ਲੱਖ ਸਤਾਈ ਹਜ਼ਾਰ ਇੱਕ ਸੌ ਬਾਈ ਹੋ ਗਏ। ਢਾਈ ਗੁਣਾ ਦੇ ਲਗਭਗ ਟੈਸਟਾਂ ਦੀ ਜਿਹੜਾ ਰੇਟ ਜਾਂ ਟੈਸਟ ਦਾ, ਉਹ ਇਨਕਰੀਜ਼ ਹੋ ਗਿਆ। ਜੇ ਟੈਸਟ ਦਾ ਰੇਟ ਇਨਕਰੀਜ਼ ਹੋਏਗਾ, ਪਰ ਟੈਸਟ ਪੈਸੇ ਵੀ ਹੋਣਗੇ। ਨੈਚੁਰਲੀ ਤੌਰ ਤੇ ਸਰਕਾਰੀ ਜਿਹੜਾ ਐਕਸਚੈਕਰ ਆ, ਗਵਰਨਮੈਂਟ ਦਾ ਫੰਡ ਆ, ਉਹਤੇ ਉੱਤੇ ਵੀ ਇੱਕ ਬਹੁਤ ਵੱਡਾ ਬਰਡਨ ਐਸਟੈਬਲਿਸ਼ ਹੋਏਗਾ। ਤੁਸੀਂ ਇਹ ਦੇਖੋ, ਬਰਨਾਲਾ ਦੇ ਵਿੱਚ ਜਿਹੜਾ ਤੇਈ ਦੇ ਵਿੱਚ ਛੇ ਹਜ਼ਾਰ ਨੌ ਸੌ ਤਰਾਨਵੇਂ ਪੇਸ਼ੈਂਟ ਗਏ ਤੇ ਟੈਸਟ ਹੋਏ ਉਨਤਾਲੀ ਹਜ਼ਾਰ ਛੇ ਸੌ ਛੱਤੀ, ਤੇ ਚੌਵੀ ਦੇ ਵਿੱਚ ਚੌਦਾਂ ਹਜ਼ਾਰ ਸੱਤ ਸੌ ਚੁਹੱਤਰ ਪੇਸ਼ੈਂਟ ਉੱਥੇ ਗਏ ਆ ਮੁਹੱਲਾ ਕਲੀਨਿਕਾਂ 'ਚ, ਤੇ ਜਿਹੜੇ ਟੈਸਟ ਕੰਡਕਟ ਕੀਤੇ ਆ ਉਹ ਬਿਆਸੀ ਹਜ਼ਾਰ ਨੌ ਸੌ ਸਤਾਰਾਂ। ਕਿਆ ਮਰੀਜ਼ ਵੱਧ ਗਏ? ਜੇ ਪੇਸ਼ੈਂਟ ਵਧੇ ਆ ਤਾਂ ਉਹਦਾ ਮਿਨੀਮਮ ਰੂਟ ਕਾਜ਼ ਕੀ ਆ ਅ, ਲੋਕਾਂ ਦੇ ਅ, ਮਰੀਜ਼ ਬਣਨ ਦਾ? ਇਹ ਇੱਕ ਬੜਾ ਸੀਰੀਅਸ ਇਸ਼ੂ। ਇਸ ਤਰ੍ਹਾਂ ਹੀ ਹੋਰ ਬਹੁਤ ਸਾਰੇ ਹੈਗੇ ਆ, ਅ, ਤੁਹਾਨੂੰ ਮੈਂ ਦਿਖਾਉਂਦਾ। ਦੇਖੋ, ਸੱਤ ਲੱਖ ਪੰਦਰਾਂ ਹਜ਼ਾਰ ਦੋ ਸੌ ਪੰਤਾਲੀ ਟੈਸਟ ਕੀਤੇ ਆ। ਇੱਕ ਗੁਰਦਾਸਪੁਰ 'ਚ ਸੱਤਰ ਹਜ਼ਾਰ ਨੌ ਸੌ ਬਾਨਵੇਂ, ਆ ਦੇਖੋ, ਬਾਹਠ ਮਰੀਜ਼ ਗਏ ਆ ਮੁਹੱਲਾ ਕਲੀਨਿਕਾਂ 'ਚ। ਉਹਨਾਂ ਦੇ ਜਿਹੜੇ ਟੈਸਟ ਕੰਡਕਟ ਕੀਤੇ ਆ ਸੱਤ ਲੱਖ ਪੰਦਰਾਂ ਹਜ਼ਾਰ ਦੋ ਸੌ ਪੰਤਾਲੀ। ਕੀ ਇਹ ਹੈਲਥ ਸਿਸਟਮ ਹੈ? ਇਹ ਟ੍ਰੀਟਮੈਂਟ ਤੋਂ ਪਹਿਲਾਂ ਦੀ ਕਾਰਵਾਈ ਆ। ਇਹ ਟ੍ਰੀਟਮੈਂਟ ਤੋਂ, ਹੈਲਥ ਟ੍ਰੀਟਮੈਂਟ ਤੋਂ ਪਹਿਲਾਂ ਦੀ ਕਾਰਵਾਈ ਆ। ਜੇ ਤੁਸੀਂ ਇਕੱਲੇ ਉੱਥੇ ਟੈਸਟ ਹੀ ਕਰ ਰਹੇ ਆ aamaadmyparty ਦੀਆਂ ਕਲੀਨਿਕਾਂ ਦੇ ਵਿੱਚ, ਫਿਰ ਸਰਕਾਰੀ ਹਸਪੀਟਲ ਦੇ ਵਿੱਚ ਵੀ ਤਾਂ ਟੈਸਟ ਹੋ ਕੇ ਸੇਮ ਡੇ ਮਿਲ ਜਾਂਦਾ ਹੈ। ਸਰਕਾਰੀ ਹਸਪੀਟਲ ਦੇ ਵਿੱਚ ਜਦੋਂ ਕੋਈ ਸੀਰੀਅਸ ਪੇਸ਼ੈਂਟ ਜਾਂਦਾ, ਉਹ ਤੁਰੰਤ ਟੈਸਟ ਕਰਕੇ ਤੁਰੰਤ ਕਾਰਵਾਈ ਕਰਦੇ ਆ। ਇਹ ਦੂਜੇ ਤੋਂ ਤੀਜੇ ਦਿਨ ਰਿਪੋਰਟ ਦਿੰਦੇ ਆ। ਦਵਾਈ ਪਹਿਲਾਂ, ਟੈਸਟ ਬਾਅਦ ਚ। It's impossible. ਇਹ ਯੋਕ ਆ ਵਿਦ ਹੈਲਥ ਸਿਸਟਮ। ਇਹ ਮਿਸਟਰ ਕੇਜਰੀਵਾਲ ਦੀਆਂ ਪਾਲਿਸੀਆਂ ਆ, ਜਿਹੜੀਆਂ ਕਿ ਟੋਟਲ ਰੋਂਗ ਆ, ਕੰਟਰੀ ਨੂੰ ਐਕਸਪਲੋਇਟ ਕਰ ਰਹੀਆਂ। ਦੂਸਰੇ ਪਾਸੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜੇ ਇਹਦਾ ਫੋਟੋ ਲੈਣੀ ਜਾਂ ਵੀਡੀਓ ਬਣਾਉਣੀ ਤੁਸੀਂ ਬਣਾ ਸਕਦੇ ਟੋਟਲ। ਵੈਸੇ ਤਾਂ ਮੈਂ ਆਪਣੇ ਪ੍ਰੈਸ ਨੋਟ ਦੇ ਵਿੱਚ ਵੀ ਇਹਨੂੰ ਟੋਟਲ ਮੈਂਸ਼ਨ ਕਰ ਦਿੱਤਾ ਹੈ। ਜੇ ਕੋਈ ਕਾਪੀ ਲੈਣਾ ਚਾਹੁੰਦਾ ਤੇ ਉਹ ਵੀ ਤੁਸੀਂ ਇਹਦੀ ਲੈ ਸਕਦੇ ਹੋ ਮੇਰੇ ਕੋਲੋਂ ਜਦੋਂ ਮਰਜ਼ੀ। ਮੈਂ ਸਾਰੇ ਪੰਜਾਬ 'ਚ ਇਹਨੂੰ ਸਰਕੂਲੇਟ ਕਰਾਂਗਾ, ਇਹ ਚੀਜ਼ ਹੋ ਰਹੀ ਆ ਸਾਡੇ ਪੰਜਾਬ ਦੇ ਵਿੱਚ। ਠੀਕ। ਦੂਸਰੇ ਪਾਸੇ ਇੱਕ ਸਾਡੇ ਕੋਲ ਹੈਲਥ ਸਿਸਟਮ ਹੈ, ਇੰਡੀਅਨ ਪਬਲਿਕ ਹੈਲਥ ਸਟੈਂਡਰਡਸ। ਇਹ ਗਰਾਊਂਡ ਲੈਵਲ ਤੱਕ ਸਿਸਟਮ ਹੈ, ਪਹਿਲਾਂ ਹੀ ਪਹੁੰਚਿਆ ਹੈ।
ਇਹਨੂੰ ਮੈਂ ਡੀਪਲੀ ਸਟੱਡੀ ਕੀਤਾ। ਇਸ ਸਿਸਟਮ ਨੂੰ ਇੰਪਰੂਵ ਕਰਨ ਦੀ ਲੋੜ ਸੀ, ਨਾ ਕਿ ਇਹ ਨਵਾਂ ਇੱਕ ਇਹਦੇ ਪੈਰਲਲ ਸਿਸਟਮ ਖੜਾ ਕਰਨ ਦੀ ਲੋੜ ਸੀ। ਇਹਦਾ ਮਤਲਬ ਇਹ ਤਾਂ ਨਹੀਂ ਹੈ ਜੇ ਅਮਰੀਕਾ ਦੇ ਵਿੱਚ ਮਿਸਟਰ ਬਾਈਡਨ ਚਲੇ ਗਏ ਤਾਂ ਮਿਸਟਰ ਟਰੰਪ ਆ ਗਏ ਤਾਂ ਉਹ ਮਿਜ਼ਾਈਲ ਦੀ ਡਾਇਰੈਕਸ਼ਨ ਚੇਂਜ ਕਰ ਦੋਗੇ, ਤਾਂ ਉਹ ਮਿਜ਼ਾਈਲ ਨੂੰ ਨਵੇਂ ਸਿਰੇ ਤੋੜ ਕੇ ਨਵੀਂ ਬਣਾਉਣੀ ਸ਼ੁਰੂ ਕਰ ਦੋਗੇ। ਸਰਕਾਰਾਂ ਬਦਲਦੀਆਂ ਜ਼ਰੂਰ ਆ, ਬਦਲਣੀਆਂ ਚਾਹੀਦੀਆਂ ਵੀ ਆ, it's a democracy ਆ। ਇਹਦਾ ਮਤਲਬ ਇਹ ਨਹੀਂ ਹੈ ਕਿ ਸਿਸਟਮ ਨੂੰ ਤੋੜ ਦਿਓ, ਮਰੋੜ ਦਿਓ ਤੇ ਰੌਲਾ ਪਾਓ ਤੇ ਅਸੀਂ we have done very good job, ਅਸੀਂ ਬਹੁਤ ਅੱਛਾ ਕਰ ਰਹੇ, ਇਹਨਾਂ ਨੇ ਇਹਨਾਂ ਨੇ ਕੁਝ ਨਹੀਂ ਕੀਤਾ। ਇਹ ਸਾਰੇ ਸਬੂਤ ਆ ਮੇਰੇ ਕੋਲ ਤੇ ਜਿਹੜੀ ਰੈਸਟ ਆਫ the information ਆਏਗੀ, ਉਹ ਵੀ ਮੈਂ ਤੁਹਾਡੇ ਸਾਰਿਆਂ ਨਾਲ, ਭਰਾਵਾਂ ਦੇ ਨਾਲ ਸ਼ੇਅਰ ਕਰਾਂਗਾ। ਫਿਰ ਜਿੱਥੋਂ ਕਿਤੇ ਸਾਨੂੰ ਪਤਾ ਲੱਗਾ, ਤੁਸੀਂ ਇਹ ਦੇਖੋ, ਮੈਂ ਤੁਹਾਨੂੰ ਦਿਖਾਲਦਾ, ਅਲੱਗ-ਅਲੱਗ ਮੈਨੂੰ ਥਾਵਾਂ ਦੇ ਉੱਤੋਂ ਜਿਹੜੀ ਟੈਸਟ ਰਿਪੋਰਟ ਆਈ ਆ ਤੇ ਉਹ ਵੀ ਦਿਖਾ ਦੂੰਗਾ। ਇੱਕ ਪੰਦਰਾਂ ਅਗਸਤ ਦੋ ਹਜ਼ਾਰ ਦਸ ਤੱਕ, ਚੌਵੀ ਤੱਕ, ਇਹ ਹੈ ਸਿਵਲ ਸਰਜਨ ਪਠਾਨਕੋਟ, ਉਹਨਾਂ ਨੇ ਜਿਹੜਾ ਭੇਜਿਆ। ਤੁਸੀਂ ਦੇਖੋ, ਇਹਨਾਂ ਨੇ ਟੈਸਟ ਕੰਡਕਟ ਕੀਤੇ ਆ ਕਿੰਨੇ ਆ, ਪੜ੍ਹ ਲਓ, ਦੋ ਲੱਖ, ਸੌਰੀ, ਦੋ ਲੱਖ ਦੋ ਹਜ਼ਾਰ ਇੱਕ ਸੌ ਛਿਆਨਵੇਂ ਟੈਸਟ ਕੰਡਕਟ ਕੀਤੇ ਆ ਇੰਨੇ ਪੀਰੀਅਡ ਦੇ ਵਿੱਚ। ਇਹ ਜਿਹੜੀ ਇਨਫੋਰਮੇਸ਼ਨ ਆ ਜਿਹੜੀ ਆਪਾਂ ਕਲੈਕਟ ਕੀਤੀ ਆ, ਇਹ ਇਕੱਤੀ ਮਾਰਚ ਬਾਈ ਤੋਂ ਲੈ ਕੇ ਦਸ ਅਗਸਤ ਚੌਵੀ ਤੱਕ ਵੈਲਿਡ ਆ। ਇਹ ਆ ਸਾਡਾ ਕਹਿਣਾ ਇਹ ਆ ਕਿ ਜਿਹੜੇ ਮੁਹੱਲਾ ਕਲੀਨਿਕਸ ਆ, ਸਰਕਾਰ ਨੂੰ ਆਪਣੀ ਈਗੋ ਛੱਡ ਕੇ ਹੈਲਥ ਸਿਸਟਮ ਨੂੰ ਇੰਪਰੂਵ ਕਰਨਾ ਚਾਹੀਦਾ ਤਾਂ ਕਿ ਹਰੇਕ ਵਿਅਕਤੀ ਨੂੰ ਹੈਲਥ ਫੈਸਿਲਿਟੀਆਂ ਮਿਲਣ। ਵੈਸੇ ਤਾਂ from my point of view ਜਿੰਨੇ ਜ਼ਿਆਦਾ ਮਰੀਜ਼ਾਂ ਦੀ ਗਿਣਤੀ ਵੱਧ ਰਹੀ ਆ, ਉਹਦੇ ਲਈ ਸਰਕਾਰ ਰਿਸਪੌਂਸੀਬਲ ਆ, ਕਿਉਂਕਿ ਸਾਡੇ ਕੋਲ ਕੁਆਲਿਟੀ ਆਫ ਫੂਡ ਹੈ ਨਹੀਂ, ਕੁਆਲਿਟੀ ਆਫ ਐਨਵਾਇਰਮੈਂਟ ਹੈ ਨਹੀਂ, ਕੁਆਲਿਟੀ ਆਫ ਡਰਿੰਕਿੰਗ ਵਾਟਰ ਹੈ ਨਹੀਂ, ਕਿਉਂਕਿ ਅੱਜ ਇੰਡੀਆ ਦੇ ਵਿੱਚ ਪੋਲਿਊਸ਼ਨ, ਫੂਡ ਅਡਲਟ੍ਰੇਸ਼ਨ, ਦੁੱਧ ਖਰਾਬ ਆ ਰਿਹਾ, ਹਵਾ ਖਰਾਬ ਆ ਰਹੀ ਹੈ। ਜੇ ਇਹ ਸਿਸਟਮ ਇੰਪਰੂਵ ਹੈ, ਉਹ ਇੰਪਰੂਵ ਹੁੰਦਾ ਤੇ ਗਵਰਨਮੈਂਟ ਦਾ ਹੈਲਥ ਸਿਸਟਮ ਤੇ ਪੰਜਾਹ ਪਰਸੈਂਟ ਤੋਂ ਵੀ ਵੱਧ ਜਿਹੜਾ ਬ- ਬਚਤ ਆ ਉਹ ਹੋ ਜਾਏਗੀ ਤੇ ਉਹਦੇ ਨਾਲ ਹੋਰ ਪਾਸੇ ਕਿਤੇ ਹੈਲਥ ਸਿਸਟਮ ਜਿਹੜਾ ਆ ਉਹ ਇੰਟਰਨੈਸ਼ਨਲ ਸਟੈਂਡਰਡ ਦੇ ਲੈਵਲ ਦਾ ਹੋ ਸਕਦਾ। ਅਸੀਂ ਹੁਣ ਗੱਲਾਂ ਤੇ ਕਰਦੇ ਹਾਂ ਕਿ ਵਿਸ਼ਵ ਪੱਧਰ ਦੀਆਂ, ਇਹਦੇ ਪੱਧਰ ਮੇਰੇ ਖਿਆਲ, ਅ, ਬੰਗਲਾਦੇਸ਼ ਤੇ ਪਾਕਿਸਤਾਨ ਨਾਲ ਵੀ ਇਹਨਾਂ ਨੇ ਗੇਰ ਦੇਣਾ ਜੇ ਇਹੀ ਸਿਸਟਮ ਦਾ ਹਾਲ ਰਿਹਾ। ਤੇ ਇਹ ਜਿਹੜਾ ਸਿਸਟਮ ਆ ਫੇਲਰ ਆ। ਇਹ ਤੇ ਵਿੱਚ ਪਾਰਲੀਮੈਂਟ ਦੇ ਵਿੱਚ ਤੇ ਵਿਧਾਨ ਸਭਾ ਦੇ ਵਿੱਚ ਪ੍ਰੋਪਰ ਡਿਸਕਸ਼ਨ ਹੋਣੀ ਚਾਹੀਦੀ ਮਾਹਰਾਂ ਦੀ ਤੇ ਡਾਕਟਰਾਂ ਦੀ, ਮਾਹਰਾਂ ਦੀ ਟੀਮ ਲੈ ਕੇ, ਤੇ ਸਰਕਾਰ ਇਹ ਡਿਸਾਈਡ ਕਰੇ। ਮ, ਜਿਹੜੇ ਪੋਲੀਟੀਸ਼ੀਅਨ ਆ, they can never be expert of the health system. ਉਹ ਜਿਹੜੇ ਮਾਹਰ ਡਾਕਟਰ ਆ ਬਹੁਤ ਆ ਇੰਡੀਆ ਦੇ ਵਿੱਚ, ਜੇ ਪੂਰੇ ਵਰਲਡ ਦੇ ਵਿੱਚ ਜਾ ਕੇ ਆਪਣਾ ਨਾਮ ਚਮਕਾ ਸਕਦੇ ਆ ਤੇ ਇੰਡੀਆ ਦੇ ਵਿੱਚ ਉਹ ਹੈਲਥ ਚੰਗੇ ਸਿਸਟਮ ਨੂੰ ਡਿਵੈਲਪ ਕਰ ਸਕਦੇ ਆ, ਤੇ ਉਹਨਾਂ ਨੂੰ ਜ਼ਰੂਰ ਸੁਣਿਆ ਜਾਣਾ ਚਾਹੀਦਾ, ਉਹਨਾਂ ਨੂੰ ਇਗਨੋਰ ਨਹੀਂ ਕੀਤਾ ਜਾਣਾ ਚਾਹੀਦਾ। ਜੇ ਆਪਾਂ ਉਹਨਾਂ ਨੂੰ ਇਗਨੋਰ ਕਰਾਂਗੇ ਤੇ ਆਪਣਾ ਹਾਲਤ ਬਹੁਤ ਭੈੜੀ ਹੋ ਗਈ। ਅੱਜ ਸਿਵਲ ਸਾਰੇ ਹਸਪਤਾਲਾਂ ਦੇ ਅੱਗੇ ਲਾਈਨਾਂ ਲੱਗੀਆਂ, ਕੋਈ ਹਸਪਤਾਲ ਵਿੱਚ ਜਾ ਕੇ ਦੇਖ ਲਓ, ਬੈੱਡ ਖਾਲੀ ਨਹੀਂ ਹੈ। ਜੇ ਇਹੀ ਕੰਟੀਨਿਊਟੀ ਰਹੀ ਤੇ ਸ- ਇੰਡੀਆ ਮਰੀਜ਼ਾਂ ਦਾ ਘਰ ਬਣ ਜਾਏਗਾ, ਇਹ ਹੈਲਥ ਇੰਡਸਟਰੀ ਬਣ ਜਾਏਗੀ। ਤੇ ਆਪਾਂ ਹੈਲਥ ਇੰਡਸਟਰੀ ਨੂੰ ਲੇਬਰ ਪਾਰਟੀ ਵੱਲੋਂ ਰੋਕਣਾ ਚਾਹੁੰਦੇ ਹਾਂ ਕਿ ਆਪਾਂ ਹੈਲਥ ਇੰਡਸਟਰੀ ਬਣਨ ਨੂੰ ਇਹਨੂੰ ਰੋਕੀਏ। ਅਸੀਂ ਵੀ ਚਾਹੁੰਦੇ ਹਾਂ ਵੀ ਹੈਲਦੀ ਜਿਹੜੇ ਲੋਕ ਆ ਸਾਡੇ ਇੰਡੀਆ, ਉਹ ਹੋਣ, ਤਾਂ ਹੀ ਹੈਲਦੀ ਹੋਣਗੇ ਜੇ ਉਹਨਾਂ ਦੀ ਡਾਈਟ ਵਧੀਆ ਹੋਏਗੀ, ਇਨਵਾਇਰਨਮੈਂਟ ਅੱਛਾ ਹੋਏਗਾ, ਪਾਣੀ ਦੀ ਕੁਆਲਿਟੀ ਅੱਛੀ ਹੋਏਗੀ। ਜੇ ਨਹੀਂ ਇਹ ਚੀਜ਼ਾਂ ਹੋਈਆਂ ਤੇ ਫਿਰ ਨੈਚੁਰਲੀ ਤੌਰ ਤੇ ਡਿਸਟਰਕਸ਼ਨ ਤੈਅ ਆ। ਇਹ ਅਸੀਂ ਇੱਕ ਆਰਟੀਆਈ ਦੇ ਥਰੂ ਇੱਕ ਇਨਫੋਰਮੇਸ਼ਨ ਲਈ ਆ ਡਾਇਰੈਕਟਰ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਪੰਜਾਬ ਤੋਂ। ਇਹ ਇਨਫੋਰਮੇਸ਼ਨ ਮੈਨੂੰ ਬੜੀ ਐਫਰਟਸ ਤੋਂ ਬਾਅਦ ਚਾਰ ਮਹੀਨੇ ਲੱਗ ਗਏ ਇਨਫੋਰਮੇਸ਼ਨ ਕਲੈਕਟ ਕਰਨ ਲਈ। ਤੇ ਪਹਿਲਾਂ ਡਾਇਰੈਕਟਰ ਸਿਹਤ ਵਿਭਾਗ ਦੇ ਜਿਹੜੇ ਡਾਇਰੈਕਟਰ ਆ, ਉਹਨਾਂ ਨੇ ਇਨਫੋਰਮੇਸ਼ਨ ਸਾਰੇ ਸਿਵਲ ਸਰਜਨ ਨੂੰ ਪੂਰੇ ਪੰਜਾਬ ਦੇ ਵਿੱਚ ਡਾਈਵਰਟ ਕਰਤੀ ਵੀ ਤੁਸੀਂ ਇਹਨਾਂ ਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰੋ, ਜਦੋਂ ਕਿ ਇਨਫੋਰਮੇਸ਼ਨ ਡਾਇਰੈਕਟਰ ਸਾਹਿਬ ਦੇ ਆਪਣੇ ਦਫ਼ਤਰ ਦੇ ਵਿੱਚ ਅਵੇਲੇਬਲ ਆ ਸਾਰੇ ਪੰਜਾਬ ਦੀ। ਕਿਸੇ ਡਿਸਟ੍ਰਿਕਟ Hoshiarpur ਦੇ ਸਿਵਲ ਸਰਜਨ ਕੋਲ ਸਾਰੇ ਪੰਜਾਬ ਦੀ ਇਨਫੋਰਮੇਸ਼ਨ ਨਹੀਂ ਅਵੇਲੇਬਲ ਹੋ ਸਕਦੀ, ਉਹਨਾਂ ਕੋਲ ਆਪਣੀ ਡਿਸਟ੍ਰਿਕਟ ਦੀ ਅਵੇਲੇਬਲ ਹੈ। ਪਰ ਇਹ ਕੀ ਕਰਦੇ ਆ ਵੀ ਮੈਲਾ ਮਾਲ ਪ੍ਰੈਕਟਿਸ ਕਰਕੇ ਇਨਫੋਰਮੇਸ਼ਨ ਨਹੀਂ ਪ੍ਰੋਵਾਈਡ ਕਰਨਾ ਚਾਹੁੰਦੇ। ਫਿਰ ਇਹਨਾਂ ਸਾਰੇ ਪੰਜਾਬ ਦੇ ਸਿਵਲ ਸਰਜਨ ਨੂੰ ਭੇਜਤੀ, ਉਹਨਾਂ ਨੇ ਅੱਗੇ ਪੀਐਚਸੀ ਨੂੰ ਭੇਜਤੀ, ਫਿਰ ਹੋਰ ਸਾਰੇ ਹਸਪੀਟਲ ਨੂੰ ਜਿਹੜੇ ਆ ਸਬ ਡਿਵੀਜ਼ਨ ਲੈਵਲ ਤੇ ਆ ਉਹਨਾਂ ਨੇ ਭੇਜਤੀ ਆ ਵੀ ਕਿੰਨੀਆਂ ਪੋਸਟਾਂ ਖਾਲੀ ਪਈਆਂ ਵਾ ਮੁਹੱਲਾ ਕਲੀਨਿਕਾਂ ਦੇ ਵਿੱਚ ਜਿਹੜਾ ਟੈਸਟ ਕੀਤਾ ਜਾ ਰਿਹਾ ਵੀ ਉਹ ਕਿੰਨੇ ਟੈਸਟ ਆ, total number of Mohalla clinic, Aam Aadmi party ਦੀਆਂ ਜਿਹੜੀਆਂ ਕਲੀਨਿਕਸ ਆ, ਜਿਹਨੂੰ ਲੈ ਕੇ ਸਰਕਾਰ ਰੌਲਾ ਪਾ ਰਹੀ ਆ, ਉਸ ਨੂੰ ਲੈ।